ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਖੜੇ ਆਂਗੇ ਪਿੰਡ ਮਾਣੂਕੇ, ਮਾਣੂਕੇ ਗਿੱਲ, ਤੇ ਬਾਈ ਆਪਣੇ ਨਾਲ ਰਹੂਗਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਜੀ ਆਪਣੇ ਪਿੰਡ ਦੀ?
ਮਾਣੂਕੇ ਗਿੱਲ ਆਪਣਾ ਪਿੰਡ ਆ, ਨਿਹਾਲ ਸਿੰਘ ਵਾਲਾ ਏਰੀਆ, ਬਾਘਾ ਪੁਰਾਣਾ ਬਾਈ।
ਠੀਕ ਆ ਬਾਈ ਜੀ।
ਹਾਂਜੀ
ਤੇ ਇੱਕੋ tractor ਆ ਬਾਈ ਜੀ ਅੱਜ?
ਹਾਂਜੀ, ਇੱਕੋ ਹੀ tractor ਆਪਣੇ।
ਠੀਕ ਆ ਬਾਈ ਜੀ। ਤੇ ਇਹ ਵੀ tractor ਬਾਈ ਵਪਾਰਕ ਲੈਣ ਵਾਲਾ ਗਾ। ਠੀਕ ਹੈ ਬਾਈ ਜੀ। ਘਰੂ tractor ਤਾਂ ਨਹੀਂ ਹੈਗਾ ਬਾਈ?
ਨਹੀਂ, ਘਰੂ ਨਹੀਂ ਬਾਈ।
ਠੀਕ ਹੈ ਬਾਈ ਜੀ।
ਹਾਂ
ਕਈ ਵੀਰ ਕਹਿਣਗੇ ਵੀ ਸਿੰਗਲ tractor ਦਿਖਾ ਰਹੇ ਨੇ, ਘਰੂ tractor ਨਹੀਂ ਹੈਗਾ ਨਾ, ਪਹਿਲਾਂ ਦੱਸ ਦਈਏ ਆਪਾਂ ਨਾ।
ਹਾਂ ਹਾਂ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ 'ਚ ਆਪਾਂ ਦਿਖਾਉਣੇ ਹੈਗੇ ਚੁਰੰਜਾ ਜ਼ੀਰੋ ਪੰਜ। ਕੰਡੀਸ਼ਨ ਚੈੱਕ ਕਰ ਲਓ ਵੀ tractor ਦੀ। ਦੱਸੋ ਬਾਈ ਜੀ, ਪਹਿਲਾਂ ਤਾਂ ਗੱਲਬਾਤ ਕਰੀਏ, ਫੋਰ ਸਪੀਡ ਵਾਲਾ ਗਿਆ ਨਾ ਬਾਈ ਜੀ? ਠੀਕ ਹੈ ਜੀ। ਲਓ ਵੀ, ਗੇਅਰ ਪ੍ਰੋ ਆ ਗਿਆ ਫੋਰ ਸਪੀਡ 'ਚ। ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਵੀਹ ਮਾਡਲ ਆ ਬਾਈ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਇਹ ਟਾਇਰ ਇਹਦੇ ਪਏ ਆ ਬਾਈ ਨੱਬੇ ਤੋਂ ਪਚਾਨਵੇਂ ਪੈਸੇ।
ਠੀਕ ਹੈ ਯਾਰ, ਰੜਕ ਰਿਹਾ ਨਾ ਥੋੜਾ ਥੋੜਾ ਮਾਰਕਾ ਜਿਹਾ ਬਾਈ ਜੀ।
ਹਾਂ, ਨਾਲ ਦੇ ਟਾਇਰ ਆ।
ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ। ਕੰਡੀਸ਼ਨ ਤੁਹਾਨੂੰ ਚਾਰੇ ਪਾਸੇ ਚੁੰਕ ਘੁੰਮ ਕੇ ਦਿਖਾ ਦਿੰਦੇ ਆ। ਤੇ ਨੰਬਰ ਰਹੂਗਾ ਬਾਈ ਜੀ ਇਹ?
ਪੀ ਬੀ ਮੋਗਾ।
ਠੀਕ ਹੈ ਜੀ। ਇਹ ਵੀ ਪੀਬੀ ਮੋਗਾ, ਪੀਬੀ ਉਨੱਤੀ ਮੋਗੇ ਦਾ ਨੰਬਰ ਰਹੂਗਾ ਬਾਈ ਜੀ। ਠੀਕ ਹੈ ਬਾਈ ਜੀ। ਡਬਲ ਡਿਸਟ੍ਰੀਬਿਊਟਰ ਚ ਆ ਗਿਆ ਨਾ ਬਾਈ ਜੀ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਟਨ ਵਾਲੀ ਲਿਫਟ ਆ ਗਈ।
ਹਾਂਜੀ।
ਠੀਕ ਹੈ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ tractor ਬਾਈ ਜੀ। ਰੰਗ ਪੇਂਟ ਦਾ ਕਿਵੇਂ ਆ ਬਾਈ ਜੀ?
ਰੰਗ ਪੇਂਟ ਦਾ ਬਾਈ ਪੂਰਾ ਰੀਜਨਲ ਆ, ਕੱਲਾ ਇੱਥੋਂ ਮਗਰੋਂ ਮਾੜਾ ਜਿਹਾ ਰੰਗ ਲਿਆ ਵਿਆ ਆਹ ਥਾਂ ਤੋਂ, ਹੋਰ ਕਿਤੇ ਨੌ ਜਿੰਨਾ ਵੀ ਚਟਾਕ ਹੈ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ। ਮੈਨੂੰ ਤਾਂ ਐਸੀ ਮੈਂ ਕਿਹਾ ਕਹੇਗਾ ਵੀ ਉਰੋਂ ਰੰਗ ਕਰਾਇਆ ਹੋਇਆ ਥੋੜਾ ਜਿਹਾ।
ਨਹੀਂ ਨਹੀਂ।
ਠੀਕ ਹੈ ਜੀ। ਬਾਈ ਕਹਿੰਦਾ ਸਾਰਾ ਓਰੀਜਨਲ tractor ਹੈਗਾ ਬਾਈ ਜੀ, ਰੰਗ ਪੇਂਟ ਦਾ।
ਹਾਂ ਹਾਂ, ਹਿੱਸਾ ਖੁੱਲਦਾ।
ਠੀਕ ਹੈ ਜੀ। ਖੁੱਲ੍ਹਵੇਂ ਹਿੱਸੇ ਵਾਲਾ ਆ ਗਿਆ ਨਾ ਬਾਈ ਜੀ?
ਹਾਂਜੀ, ਆਹ ਵਿਖਾ ਦੇ ਰੰਗ ਰੁੰਗ ਜਮਾ, ਕਿਤੋਂ ਨੌ ਜਿੰਨਾ ਵੀ ਚਟਾਕ ਹੈ ਨਹੀਂ ਬਾਈ।
ਠੀਕ ਹੈ ਜੀ। ਲਓ ਵੀ ਨੌ ਜਿੰਨਾ ਤੱਕ ਵੀ ਸਟਾਕ ਹੈਗਾ, ਮੱਖੀ ਜਿੰਨਾ। ਬੰਪਰ ਵੀ ਨਹੀਂ ਪੇਂਟ ਕਰਵਾਇਆ ਬਾਈ?
ਨਹੀਂ ਕਰਾਇਆ ਬਾਈ।
ਠੀਕ ਹੈ ਜੀ। ਲਓ ਮਿੱਤਰੋ, ਬੰਪਰ ਵੀ ਨਹੀਂ ਪੇਂਟ ਕਰਵਾਇਆ ਹੈਗਾ।
ਹਾਂ, ਜਿਹੜਾ ਕੁਛ ਹੈਗਾ ਰੀਜਨਲ ਵਾਲਾ ਹੀ ਆ।
ਮੋਗੇ ਦਾ ਨੰਬਰ ਹੈਗਾ ਬਾਈ ਜੀ ਪੀਬੀ ਉਨੱਤੀ। ਕੰਡੀਸ਼ਨ ਦਾ ਆਲ ਓਰੀਜਨਲ ਪਿਆ, ਦੇਖ ਸਕਦੇ ਬਾਈ ਜੀ। ਫੁੱਲ ਸੋਹਣਾ tractor ਪਿਆ ਹੈਗਾ। ਉਹ ਵੀ ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾਤਾ, ਵਿੱਚੋਂ ਖੋਲ ਕੇ ਦਿਖਾ ਦਈਏ ਬਾਈ ਆਪਾਂ?
ਹਾਂਜੀ ਹਾਂਜੀ, ਜ਼ਰੂਰ।
ਤਾਂ ਮਿੱਤਰੋ, ਤੁਹਾਨੂੰ ਵਿੱਚੋਂ ਖੋਲ ਕੇ ਵੀ ਦਿਖਾ ਦਿੰਦੇ ਹੈਗੇ ਕਿੱਦਾਂ ਦਾ tractor ਹੈਗਾ, ਕੀ ਗੱਲਬਾਤ ਹੈਗੀ। ਆਜੋ ਕਰਾ, ਵਿੱਚੋਂ ਦਿਖਾਉਣੇ ਬਾਈ। ਤੇ ਘੰਟੇ ਦੀ ਗੱਲ ਕਰੀਏ ਬਾਈ, ਕਿੰਨੇ ਘੰਟੇ ਚੱਲਿਆ ਹੋਊਗਾ?
ਬਾਰਾਂ ਸੌ ਸੱਤ ਕੁ ਘੰਟੇ ਚੱਲਿਆ ਬਾਈ।
ਠੀਕ ਹੈ ਜੀ। ਲਓ ਬਈ, ਚੈੱਕ ਕਰੋ, ਆਲ ਓਰੀਜਨਲ ਹੀ ਆ ਬਈ ਜਿੰਨਾ ਪਿਆ ਹੈਗਾ। ਬਾਕੀ ਦੇਖ ਸਕਦੇ ਬਈ ਜੀ, ਰੰਗ ਰੁੰਗ ਜਿਹੜਾ ਉਤਰਿਆ ਹੋਇਆ ਸਾਰਾ। ਇਹਦਾ ਸਾਈਡਾਂ ਦਾ ਇਹਦਾ ਉਹ ਹੈ ਨਾ ਬਈ, ਕਹਿ ਲਈਏ ਨਾ ਆਪਾਂ ਬੈਲਟਾਂ ਦਾ, ਬੈਲਟ ਘੁੰਮ ਘੁੰਮ ਕੇ ਜਿਹੜਾ ਪਾਇਆ ਜਾਂਦਾ ਕਾਲਾ ਜਿਹਾ, ਉਹ ਹੈਗਾ।
ਇਹਦਾ ਬੈਲਟਾਂ ਦਾ ਹੋਇਆ ਵਾ ਬਾਈ, ਬੈਲਟ ਕੋਕੇ ਹੋਇਆ ਵਾ।
ਬਾਕੀ ਇੰਜਨ ਗੇਅਰ ਕਿਵੇਂ ਰਹੂ ਬਈ?
ਇੰਜਨ ਗੇਅਰ ਬਾਈ ਰੁਪਈਆ ਹੀ ਪਿਆ ਜੇ, ਚੱਲਿਆ ਕਿਹੜਾ tractor ਆ ਇਹ।
ਠੀਕ ਹੈ ਜੀ। ਚਾਲ ਚਲਾਵਾ ਫੁੱਲ ਓਕੇ ਹੈਗਾ ਲਈਏ।
ਹਾਂਜੀ ਹਾਂਜੀ,
ਠੀਕ ਹੈ ਜੀ। ਸੈਲਫ ਮਾਰ ਕੇ ਦਿਖਾ ਦਈਏ ਬਈ ਮਾੜੀ ਜੀ।
ਦਿਖਾ ਦਿੰਦੇ ਆ, ਉਹ ਮਗਰਾੜ ਮਗਰੂੜ ਵਿਖਾ ਦੇ ਬਾਈ ਹਜੇ।
ਠੀਕ ਹੈ ਜੀ। ਲੈ ਵੀ ਮਗਰਾਟ ਟੇਪ ਵੀ ਨਹੀਂ ਕਰਵਾਈ ਹੋਈ ਹੈ ਨਾ ਬਾਈ?
ਹਾਂ ਹਾਂ ਬਾਈ, ਆਹ ਪੈਰਦਾਨ ਦਿਖਾ ਦੇ।
ਠੀਕ ਹੈ। ਲਓ ਮਿੱਤਰੋ, ਠੀਕ ਹੈ ਜੀ। ਲਓ ਵੀ ਦਿਖਾ ਦਾਂਗੇ ਤੁਹਾਨੂੰ tractor, ਪੂਰਾ ਕੋਕਾ ਪੀਸ ਹੀ ਹੈਗਾ। ਲੈ ਮਿੱਤਰੋ ਸਾਹਿਬ,
ਬਹੁਤ ਸੰਭਾਈ ਚ ਚੱਲਿਆ tractor ਬਾਈ।
ਲੈ ਮਿੱਤਰੋ, ਕੋਈ ਉਹੀ ਬਲੋ ਨਹੀਂ ਹੈ ਨਾ, ਕੋਈ ਬਾਜ ਨਹੀਂ ਹੈ ਨਾ ਬਾਈ।
ਨਾ ਨਾ ਬਾਈ, ਜਮਾ ਨਵਾਂ tractor ਪਿਆ, ਬਲੋ ਕਿੱਥੇ ਹੋਊ ਇਹ ਚ।
ਠੀਕ ਆ ਬਾਈ। ਲੈ ਵੀ ਫੁੱਲ ਨਵਾਂ tractor ਪਿਆ ਹੈਗਾ ਬਾਈ ਕਹਿੰਦਾ।
ਹਾਂ,
ਲਓ ਬਈ, ਦੇਖ ਸਕਦੇ ਹੋਗੇ, ਚਾਰੇ ਪਾਸੇ ਤੋਂ ਘੁੰਮ ਕੇ ਦਿਖਾਤਾ। ਵੀਹ ਮਾਡਲ ਹੈਗਾ, ਫੋਰ ਸਪੀਡ ਚ ਹੈਗਾ ਤੇ ਡਿਮਾਂਡ ਰੱਖੀ ਹੈ ਬਾਈ ਇਹਦੀ।
ਅੱਠ ਪੈਂਹਠ।
ਠੀਕ ਹੈ ਜੀ। ਲੈਣ ਦੇਣ ਵਾਲਾ ਮੁੱਲ ਬਾਈ?
ਲੈਣ ਦੇਣ ਵਾਲਾ ਕੋਈ ਨਹੀਂ ਬਾਈ, ਜਦੋਂ ਸੌਦਾ ਨੇੜੇ ਲੱਗੂ ਮਾਣ ਤਾਣ ਕਰ ਦਾਂਗੇ ਖੁੱਲਾ ਡੁੱਲਾ ਆਪਾਂ।
ਠੀਕ ਹੈ ਜੀ। ਦੇਣਾ ਕਿੰਨੇ ਦਾ ਗਾ?
ਹਾਂ, ਦੇਣਾ ਆਪਾਂ ਸਾਢੇ ਅੱਠ ਦਾ ਦੇ ਦਾਂਗੇ।
ਸਾਢੇ ਅੱਠ ਦਾ।
ਹਾਂਜੀ,
ਠੀਕ ਹੈ ਜੀ। ਲਓ ਮਿੱਤਰੋ, ਜੇ ਨਵਾਂ ਲੈਣ ਜਾਵਾਂਗੇ, ਮਤਲਬ ਸੀ ਆਰ ਡੀ ਆਉਂਦੇ ਨੇ ਨਾ ਹੁਣ ਤਾਂ
ਨਵਾਂ ਇਹ ਹੈਗਾ ਤੇਰਾਂ ਤੇਰਾਂ ਲੱਖ ਚ ਪੈਂਦਾ ਬਾਈ।
ਤੇਰਾਂ ਲੱਖ ਦੇ, ਮਤਲਬ ਹੁਣ ਤਾਂ ਉਹਦੇ ਵੀ ਸੀ ਆਰ ਡੀ ਨੇ ਨਾ ਬਾਈ ਜੀ।
ਹਾਂਜੀ, ਤੇਰਾਂ ਲੱਖ। ਹਾਂਜੀ, ਦੂਜੇ ਆਉਂਦੇ ਸੀ ਆਰ ਡੀ।
ਠੀਕ ਹੈ ਜੀ। ਇਹ ਨਾਨ ਸੀ ਆਰ ਡੀ ਹੈ ਬਾਈ ਜੀ। ਬਾਕੀ ਕੰਡੀਸ਼ਨ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾਤੀ। ਲਓ ਵੀ, ਚੈੱਕ ਕਰ ਲਓ ਵੀ tractor. ਗੇਰਾ ਗੁਰਾ ਚ ਕੋਈ ਪ੍ਰੋਬਲਮ ਬਾਈ?
ਯਾਰ ਭੂਰਾ ਵੀ ਨਹੀਂ, ਨੁਕਸ ਭੂਰਾ ਵੀ ਨਹੀਂ।
ਠੀਕ ਹੈ ਜੀ। ਬੰਦ ਕਰ ਦੋ ਬੜਾ ਬਾਈ। ਲੈ ਬਈ, ਪੂਰਾ ਓਕਾ ਓਕੇ ਦੀ ਰਿਪੋਰਟ ਵਾਲਾ tractor ਹੈਗਾ। ਠੀਕ ਹੈ ਬਾਈ ਜੀ। ਬਾਈ ਨੇ ਸਾਢੇ ਅੱਠ ਅੱਠ ਲੱਖ ਪੈਂਹਠ ਹਜ਼ਾਰ ਰੁਪਏ ਮੰਗਿਆ ਸੀਗਾ ਤੇ ਸਾਢੇ ਅੱਠ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਪੁਰਾਣਾ tractor ਬਾਈ?
ਪੁਰਾਣਾ tractor ਸੋਹਣਾ ਹੋਵੇ, ਕੱਟ ਲਾਂਗੇ ਵਿੱਚ ਆਪਾਂ ਬਾਈ।
ਠੀਕ ਹੈ ਜੀ। ਲੋਨ ਵਗੈਰਾ ਦੀ ਕੋਈ ਸੁਵਿਧਾ ਬਾਈ?
ਹਾਂ, ਹੈ ਲੋਨ ਇਹ ਤੇ ਹੋ ਜੂ ਬਾਈ।
ਲੋਨ? ਠੀਕ ਹੈ ਜੀ, ਲੋਨ ਕਰਵਾ ਕੇ ਦੇ ਦੋਗੇ।
ਹਾਂ, ਲੋਨ ਪੂਰਾ ਹੀ ਹੋ ਜੂਗਾ।
ਠੀਕ ਆ ਬਾਈ, ਲੋਨ ਬਾਈ ਕਹਿੰਦਾ ਕਰਵਾ ਕੇ ਦੇ ਦਾਂਗੇ। ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣਾ।
ਛਿਹੱਤਰ ਨੌ ਉਣਹੱਤਰ ਪੰਜਾਸੀ ਤਿੰਨ ਸਤਾਨਵੇਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਤਾਂ ਧੰਨਵਾਦ ਬਾਈ ਜੀ।
ਠੀਕ ਹੈ ਬਾਈ, ਧੰਨਵਾਦ ਬਾਈ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।